ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਛੇ ਜੂਨ ਆ। ਅੱਜ ਦੇ ਦਿਨ ਤੱਕ ਬਹੁਤ ਵੱਡਾ ਕਹਿਰ ਸ੍ਰੀ ਦਰਬਾਰ ਸਾਹਿਬ ਤੇ ਹੋਇਆ ਸੀ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਉੱਥੇ ਸ਼ਹੀਦੀਆਂ ਹੋਈਆਂ। ਸਰੋਵਰ ਦੇ ਜਲ ਦਾ, ਪਵਿੱਤਰ ਜਲ ਦਾ ਰੰਗ ਲਹੂ ਨਾਲ ਲਾਲ ਹੋ ਗਿਆ। ਪਰ ਕਦੀ ਵੀ ਸ਼ਹੀਦਾਂ ਦੀਆਂ ਸ਼ਹੀਦੀਆਂ ਅਜਾਈਂ ਨਹੀਂ ਜਾਂਦੀਆਂ। ਜਿਵੇਂ ਦਰਬਾਰ ਸਾਹਿਬ 'ਚ ਹੋਈਆਂ ਸ਼ਹੀਦੀਆਂ ਅੱਜ ਵੀ ਪੁਕਾਰ ਪੁਕਾਰ ਕੇ ਇਨਸਾਫ ਲਈ ਕਹਿ ਰਹੀਆਂ ਤੇ ਇਨਸਾਫ ਮਿਲੂਗਾ, ਐਵੇਂ ਹੀ ਜਿਹੜੀਆਂ ਦਿੱਲੀ ਸ਼ਹੀਦੀਆਂ ਹੋਈਆਂ, ਖਨੌਰੀ ਜਾਂ ਸ਼ੰਭੂ ਸ਼ਹੀਦੀਆਂ ਹੋਈਆਂ, ਸ਼ੁਭ ਕਰਨ ਦਾ ਜਿਹੜੀ ਮਰਡਰ ਹੋਇਆ ਵਾ, ਇਹ ਵੀ ਕਦੀ ਅਜਾਈਂ ਨਹੀਂ ਜਾਣਾ। ਜਿੱਡਾ ਵੱਡਾ ਕਲੰਕ ਭਾਜਪਾ ਸਰਕਾਰ ਨੇ ਆਪਣੇ ਤੇ ਲਗਾ ਲਿਆ ਵਾ, ਅੱਜ ਉਹ ਸ਼ਹੀਦਾਂ ਦਾ ਡੁੱਲਿਆ ਖੂਨ, ਜ਼ਖਮੀਆਂ ਦੇ ਜ਼ਖਮ ਰਿਸਦੇ, ਨੱਕ ਜਿਹੜੇ ਫੁੱਟੇ, ਅੱਖਾਂ ਫੁੱਟੀਆਂ, ਉਹ ਭਾਜਪਾ ਸਰਕਾਰ ਦੇ ਜੜੀਂ ਪੈ ਗਈਆਂ ਵਾ। ਅੱਜ ਸਰਕਾਰ ਬਣਾਉਣ ਲਈ ਇਧਰੋਂ ਉਧਰੋਂ ਗੱਠਜੋੜ ਹੋ ਰਿਹਾ, ਤਰਲੋ ਮੱਛੀ ਹੋ ਰਿਹਾ। ਸਰਕਾਰ ਕਿਸੇ ਦੀ ਵੀ ਬਣੇ, ਇੰਡੀਆ ਦੀ ਬਣੇ ਜਾਂ ਐਨਡੀਏ ਦੀ ਬਣੇ, ਇਹਦੇ ਨਾਲ ਭਾਰਤ ਦੇ ਕਿਰਤੀਆਂ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਕੋਈ ਫਰਕ ਨਹੀਂ ਪੈਣਾ। ਪਰ ਜਿੰਨੀ ਦੇਰ ਤੱਕ ਇੱਕ ਇੱਕ ਚੀਜ਼ ਦਾ ਹਿਸਾਬ ਨਹੀਂ ਲੈਂਦੇ, ਕਿਰਤੀਆਂ ਕਾਮਿਆਂ ਦੇ ਮੁਤਾਬਕ ਪ੍ਰਬੰਧ ਨਹੀਂ ਇੱਥੇ ਬਣਦਾ, ਓਨੀ ਦੇਰ ਤੱਕ ਅੰਦੋਲਨ ਬਿਲਕੁਲ ਜਾਰੀ ਰਹਿਣਗੇ। ਦੇਸ਼ ਵਾਸੀਆਂ ਨੂੰ ਅਪੀਲ ਵਾ, ਸੰਜਮ ਬਣਾ ਕੇ ਰੱਖਿਓ ਔਰ ਇਤਫਾਕ ਬਣਾ ਕੇ ਰੱਖਿਓ। ਦੁਨੀਆ ਦੀ ਕੋਈ ਤਾਕਤ ਤੁਹਾਨੂੰ ਜਿੱਤਣ ਤੋਂ ਨਹੀਂ ਰੋਕ ਸਕਦੀ। ਜਿੱਥੇ ਜਿੱਥੇ ਵੀ ਸ਼ਹੀਦਾਂ ਦਾ ਖੂਨ ਡੁੱਲਿਆ ਵਾ, ਉਹ ਦੇਸ਼ ਦੇ ਹਾਕਮਾਂ ਤੋਂ ਹਿਸਾਬ ਲੈ ਕੇ ਰਹੂਗਾ। ਡੁੱਲਦਾ ਖੂਨ ਸ਼ਹੀਦਾਂ ਦਾ ਤਕਦੀਰ ਬਦਲਦੀ ਕੌਮਾਂ ਦੀ ਤਕਦੀਰ ਬਦਲਣ ਵਾਲੇ ਅੰਦੋਲਨ ਹੋਏ ਆ। ਇਹਨਾਂ ਅੰਦੋਲਨਾਂ ਦੇ ਵਿੱਚ ਹਰ ਹਾਲ ਦੇ ਵਿੱਚ ਭਾਰਤ ਦੇ ਲੋਕ, ਦੇਸ਼ ਦੇ ਲੋਕ ਜਿੱਤਣਗੇ। ਔਰ ਜਿਨ੍ਹਾਂ ਨੇ ਵੀ ਹੁਣ ਤੱਕ ਅਟੈਕ ਕੀਤੇ ਆ, ਹਮਲੇ ਕੀਤੇ ਆ, ਉਹਨਾਂ ਨੂੰ ਹਮੇਸ਼ਾ ਮੂੰਹ ਦੀ ਖਾਣੀ ਪਈ ਤੇ ਮੂੰਹ ਦੀ ਖਾਣੀ ਪਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।